ਹੋ ਜ਼ੁਲਮ ਕਮਾਇਆ ਗੰਗੂ ਨੇ, ਖਾ ਕੇ ਲੂਣ ਕੀਤੀ ਏ ਗਦਾਰੀ। ਸਰਸਾਂ ਤੋਂ ਨਾਲ ਲੈ ਗਿਆ ਛੋਟੇ ਲਾਲ ਮਾਤਾ ਗੁਜਰੀ ਵਿਚਾਰੀ। ਜ਼ੁਲਮ ਕਮਾਇਆ ਗੰਗੂ ਨੇ। ਹੋ ਜੰਗ ਘਨ ਘੋਰ ਮਚਿਆ, ਉੱਤੇ ਸਰਸਾਂ ਦੇ ਪੈ ਗਿਆ ਵਿਛੋੜਾ। ਗੰਗੂ ਪਾਪੀ ਨਾਲ ਲੈ ਗਿਆ ਮਾਤਾ ਗੁਜਰੀ ਤੇ ਲਾਲਾਂ ਦਾ ਜੋੜਾ। ਹੈ ਸੀ ਰਸੋਈਆ ਗੁਰਾਂ ਦਾ, ਹੈ ਸੀ ਰਸੋਈਆ ਗੁਰਾਂ ਦਾ, ਪਰ ਕੀਤੀ ਗੱਲ ਉਸ ਦੁਖਿਆਰੀ। ਜ਼ੁਲਮ ਕਮਾਇਆ ਗੰਗੂ ਨੇ। ਹੋ ਮਨ ਬੇਈਮਾਨ ਹੋ ਗਿਆ, ਦੇਖ ਧੰਨ ਮਾਤਾ ਕੋਲ ਸੀ ਬਥੇਰਾ। ਵੇਖ ਲਿਆ ਧੰਨ ਗੰਗੂ ਨੇ, ਉਹ ਕਾਇਮ ਰਿਹਾ ਨਾ ਜੇਰਾ। ਦਿੱਤੀ ਪਕੜਾ ਉਸ ਨੇ, ਬਈ ਦਿੱਤੀ ਪਕੜਾ ਉਸ ਨੇ, ਦੁਖੀ ਮਾਤਾ ਸੀ ਉਹ ਵਕਤਾਂ ਦੀ ਮਾਰੀ। ਜ਼ੁਲਮ ਕਮਾਇਆ ਗੰਗੂ ਨੇ। ਹੋ ਰਾਤ ਹੀ ਮੋਰਿੰਡੇ ਪਹੁੰਚ ਗਏ, ਬੱਚੇ ਆਣ ਗੰਗੂ ਵੈਰੀ ਨੂੰ ਫੜਾਏ। ਲੋਭ ਵਿੱਚ ਆ ਕੇ ਪਾਪੀ ਸੀ, ਨਿੱਕੇ ਬੱਚਿਆਂ ਤੇ ਜ਼ੁਲਮ ਕਮਾਏ। ਗੰਗੂ ਪਾਪੀ ਪਾਪ ਇਹ ਕੀਤਾ, ਹੋ ਗੰਗੂ ਪਾਪੀ ਪਾਪ ਇਹ ਕੀਤਾ, ਲੈਣ ਵਾਸਤੇ ਇਨਾਮ ਸਰਕਾਰੀ। ਜ਼ੁਲਮ ਕਮਾਇਆ ਗੰਗੂ ਨੇ। ਹੋ ਪੋਹ ਦਾ ਮਹੀਨਾ ਚੰਦਰਾ, ਕੋਰੀ ਠੰਡੀ ਠੰਡ ਪਈ ਸੀ ਲਾਲਾ ਨੂੰ ਸਤਾਵੇ। ਗੋਦ ਵਿੱਚ ਲੈ ਕੇ ਦੋਹਾਂ ਨੂੰ ਦਾਦੀ ਕੁੱਟ ਕਾਲਜੇ ਨਾਲ ਲਾਵੇ। ਦੇਖ ਹਾਲ ਪੋਤਿਆਂ ਦਾ, ਬਈ ਦੇਖ ਹਾਲ ਪੋਤਿਆਂ ਦਾ, ਮਾਤਾ ਜਰਾ ਨਾ ਹੌਸਲਾ ਹਾਰੀ, ਜ਼ੁਲਮ ਕਮਾਇਆ ਗੰਗੂ ਨੇ। ਹੋ ਅੰਤ ਨੂੰ ਸ਼ਹੀਦੀ ਪਾ ਗਏ ਪਿਤਾ ਦਸਵੇਂ ਦੇ ਰਾਜੀ ਦੁਲਾਰੇ। ਧਰਮੋਂ ਨਾ ਡੋਲੇ ਸੂਰਮੇ, ਸਹਿ ਗਏ ਕਸ਼ਟ ਸਰੀਰ ਤੇ ਉਹ ਭਾਰੇ, ਨੀਹਾਂ ਦੀ ਨਿਸ਼ਾਨੀ ਦੇ ਗਏ। ਬਈ ਨੀਹਾਂ ਦੀ ਨਿਸ਼ਾਨੀ ਦੇ ਗਏ, ਯਾਦ ਰੱਖ ਢਿੱਲੋਂ ਦੁਨੀਆ ਏ ਸਾਰੀ, ਜ਼ੁਲਮ ਕਮਾਇਆ ਗੰਗੂ ਨੇ।